ਸਕਰੀਨ ਤੇ ਚੱਲ ਰਹੀ ਵੀਡੀਓ ਵਾਲਾ ਪਰਿਵਾਰ ਬਾਜ਼ਾਰ ਤੋਂ ਫੁੱਲ ਗੋਭੀ ਖਰੀਦ ਕੇ ਲਿਆਉਂਦਾ ਹੈ ਤੇ ਘਰ ਆ ਕੇ ਜਦੋਂ ਸਬਜ਼ੀ ਬਣਾਉਣ ਲਈ ਗੋਭੀ ਨੂੰ ਕੱਟਣ ਲੱਗਦੇ ਹਨ ਤਾਂ ਗੋਭੀ ਕੱਟਣ ਵਾਲੀ ਔਰਤ ਨੂੰ ਗੋਭੀ ਵਿੱਚ ਕੋਈ ਚੀਜ਼ ਹੋਣ ਦਾ ਸ਼ੱਕ ਹੁੰਦਾ ਹੈ। ਫਿਰ ਇਹ ਬੜੇ ਧਿਆਨ ਨਾਲ ਗੋਭੀ ਦੇ ਪੱਤੇ ਕੱਟਦੇ ਹਨ ਤਾਂ ਇਹਨਾਂ ਦੀ ਨਜ਼ਰ ਇੱਕ ਸੱਪ ਤੇ ਪੈਂਦੀ ਹੈ, ਜੋ ਕਿ ਗੋਭੀ ਦੇ ਫੁੱਲ ਵਿੱਚ ਲੁਕਿਆ ਹੋਇਆ ਸੀ, ਜਿਸ ਨੂੰ ਬਾਹਰ ਕੱਢ ਕੇ ਪਰਿਵਾਰ ਵੱਲੋਂ ਦਿਖਾਇਆ ਵੀ ਗਿਆ ਹੈ। ਉਹ ਤਾਂ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਇਸ ਨੇ ਇਹ ਦੇਖ ਲਿਆ, ਨਹੀਂ ਤਾਂ ਕੁਝ ਵੀ ਹੋ ਸਕਦਾ ਸੀ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਪਰਿਵਾਰ ਵੱਲੋਂ ਸ਼ੇਅਰ ਕੀਤੀ ਗਈ ਇਹ ਪੂਰੀ ਵੀਡੀਓ।
ਲਓ ਵੀ ਮਿੱਤਰੋ, ਅੱਜ ਗੋਭੀ ਲੈ ਕੇ ਆਏ ਸੀ। ਗੋਭੀ ਵਿੱਚ ਬਹੁਤ ਵੱਡਾ ਨਾਗ ਦਾ ਬੱਚਾ, ਜਿਹੜਾ ਪੂਰਾ ਡਬਲ ਸੱਪ ਕਹਿੰਦੇ ਜਿਹਨੂੰ ਆਪਾਂ, ਦੇਖੀ ਚੱਲਿਓ। ਸੋ ਇਹ ਵੀਡੀਓ ਬਾਈ ਜਰੂਰ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਗੋਭੀ ਜਦੋਂ ਆਪਾਂ ਲੈਣੇ ਨਾ ਬਾਈ ਬਣ ਕੇ ਜਰੂਰ ਚੈੱਕ ਕਰ ਲਿਆ ਕਰੋ। ਤੇ ਇਹਦਾ ਬਚਤ ਰਹਿ ਗਈ। ਮੈਂ ਜਦੋਂ ਇਹ ਲਿਆ ਕੇ ਦੇਖੀ ਤਾਂ ਬਹੁਤ ਵੱਡਾ ਸੱਪ ਉਹਦੇ ਵਿੱਚ ਬੈਠਾ ਸੀ ਲੁਕਿਆ ਗੁੰਝਲੀ ਮਾਰ ਕੇ। ਆ ਦੇਖੀ ਚੱਲੋ ਤੁਹਾਡੇ ਸਾਹਮਣੇ ਮਿੱਤਰੋ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿਸੇ ਭੈਣ ਭਰਾ ਦਾ ਫਾਇਦਾ ਹੋ ਸਕੇ ਗੋਭੀ ਖਰੀਦਣ ਵੇਲੇ, ਤੇ ਵੀ ਇਹੋ ਜਿਹੇ ਜਾਨਵਰ ਕੱਟਿਆ ਨਾ ਜਾਵੇ ਬਾਈ ਯਾਰ। ਇਹ ਹੌਲੀ ਹੌਲੀ ਕੱਢਣਾ ਪਊ। ਦੇਖੋ, ਬਹੁਤ ਵੱਡਾ ਸੱਪ ਆ ਬਾਈ ਇਹ ਚ। ਇਹ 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 ਦੇਖੀ ਚੱਲਿਓ, ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਤੇ ਵੀਰ ਬਣ ਕੇ ਗੌਰ ਨਾਲ ਚੀਜ਼ ਖਰੀਦਿਆ ਕਰੋ ਹਨਾ। ਇਹ ਤਾਂ ਗੱਲ ਕਰ ਅਸੀਂ ਦੋ ਜਣੇ ਸੀ, ਜੇ ਮੈਂ ਇਕੱਲਾ ਹੁੰਦਾ ਸ਼ਾਇਦ ਬਾਈ ਮੋਟਰਸਾਈਕਲ ਤੇ ਹਨਾ ਲੜ ਵੀ ਸਕਦਾ ਸੀਗਾ। ਤੇ ਆਹ ਦੇਖੀ ਚੱਲਿਓ, ਇਹ ਦੇਖੀ ਹੁਣ ਇਹ ਆਹ ਦੇਖੋ ਮਿੱਤਰੋ, ਕਿੱਡਾ ਵੱਡਾ ਸੱਪ ਆ। ਭੈਣਾਂ ਨੂੰ ਵੀ ਖਾਸ ਕਰਕੇ ਬੇਨਤੀ ਆ ਤੇ ਜਿਹੜਾ ਭਰਾ ਖਰੀਦ ਕੇ ਲਿਆਉਂਦਾ, ਦੇਖੋ ਬਈ ਕਿੱਡਾ ਵੱਡਾ ਨਾਗ ਆ, ਪੂਰਾ ਜ਼ਹਿਰੀਲਾ ਨਾਗ ਆ ਮਿੱਤਰੋ। ਸੋ ਵੱਧ ਤੋਂ ਵੱਧ ਯਾਰ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰੋ ਜਿੰਨਾ ਹੋ ਸਕਦਾ, ਤਾਂ ਕਿ ਕਿਸੇ ਭੈਣ ਭਰਾ ਦਾ ਫਾਇਦਾ ਹੋ ਸਕੇ। ਆ ਦੇਖੋ।